ਮੇਰਾ ਨਾਮ ਗੁਰਦੀਪ ਸਿੰਘ ਹੈ ਜੀ ਕਾਲੇ ਕਨਪੁਰ ਮੇਰਾ ਪਿੰਡ ਹੈ ਮੈਂ ਪਿੰਡ ਦਾ ਪ੍ਰਧਾਨਾਂ ਜੀ ਜਥੇਬੰਦੀ ਨੇ ਜੋ ਸੇਵਾ ਮੈਨੂੰ ਸੌਂਪੀ ਹੈ ਕੋਸ਼ਿਸ਼ ਕਰੂੰਗਾ ਪਿਓ ਨਿਭਾਉਣ ਦੀ ਕੋਸ਼ਿਸ਼ ਕਰੂੰਗਾ ਔਰ ਵੱਧ ਚੜ ਕੇ ਇਹ ਸੇਵਾ ਵੀ ਨਿਭਾਉਂਗਾ ਤੇ ਆਪਣੇ ਪਿੰਡ ਸਾਰੇ ਨੂੰ ਨਾਲ ਲੈ ਕੇ ਦਿੱਲੀ ਜਾਵਾਂਗੇ ਜਿੱਥੇ ਤੁਹਾਨੂੰ ਘੜੀ ਕਿਹੜੀ ਹੈ ਤੇ ਕਦੋਂ ਜਾ ਰਹੇ ਤੁਸੀਂ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸੰਸਾਰ ਸਰਮ ਸਿੰਘ ਜੀ ਪੰਦੇਹ ਸਾਡੇ ਸੂਬੇ ਦੇ ਸੀਨੀਅਰ ਆਗੂ ਨੇ ਤੇ ਸੁਖਵਿੰਦਰ ਸਿੰਘ ਜੀ ਸਭਰਾ ਪ੍ਰਧਾਨ ਨੇ ਸੁਭਾ ਮ ਪ੍ਰਧਾਨ ਤੇ ਸਤਨਾਮ ਸਿੰਘ ਪੰਨੂ ਜੀ ਵੀ ਸੀਨੀਅਰ ਆਗੂ ਨੇ ਤਿਆਰੀਆਂ ਕੀਤੀ ਦਿੱਲੀ ਜਾਣ ਵਾਲਾ ਸਾਡੀਆਂ ਤਿਆਰੀਆਂ ਜੀ ਵੱਧ ਤੋਂ ਵੱਧ ਇਕੱਠੇ ਸੀ ਬੀਬੀਆਂ ਤੇ ਬੰਦੇ ਲੈ ਕੇ ਜਾਣਾ ਦੂਜਾ ਨਾਲ ਜੋ ਰਾਸ਼ਨ ਪਾਣੀ ਦਾ ਪ੍ਰੋਗਰਾਮ ਹੈ ਸਾਰਾ ਜੋ ਖਾਣ ਪੀਣ ਦੀ ਵਿਵਸਥਾ ਨੇ ਬਾਲਣ ਲੱਕੜੀ ਆ ਜਰਾ ਕਿ ਜਿਹਦੇ ਨਾਲ ਰਾਸ਼ਨ ਬਣਨਾ ਉਹ ਵੀ ਲੈ ਕੇ ਜਾਵਾਂਗੇ ਬਾਕੀ ਸਾਨੂੰ ਆਪਣੇ ਸੰਪਰਦਾ ਮਾ ਮਲੋ ਵੀ ਸਦਾ ਆਇਆ ਵਾ ਪੀ ਅਸੀਂ ਪ੍ਰਸ਼ਾਦਾ ਪਾਣੀ ਦਾ ਇੰਤਜ਼ਾਮ ਜਿਹੜਾ ਸਾਰਾ ਅਸੀਂ ਕਰਾਂਗੇ ਤੁਹਾਨੂੰ ਲੋੜ ਨਹੀਂ ਆ ਪਰ ਅਸੀਂ ਫਿਰ ਵੀ ਆਪਣਾ ਰਾਸ਼ਨ ਪਾਣੀ ਸਮੇਤ ਲੈ ਕੇ ਜਾਵਾਂਗੇ ਜੀ ਤੇ ਵੱਧ ਤੋਂ ਵੱਧ ਸੰਗਤ ਜਿਹੜੀ ਆ ਹੋਮ ਹੋਮਾ ਕੇ ਦਿੱਲੀ ਪਹੁੰਚਾਂਗੇ ਤੇ ਦਿੱਲੀ ਮੋਰਚਾ ਜਿੱਤ ਕੇ ਆਵਾਂਗੇ ਐਰਕੀ ਮੋਦੀ ਦੀ ਸਰਕਾਰ ਦੇ ਭਰੋਸੇ ਨਹੀਂ ਰਹਿਵਾਂਗੇ ਜੋ ਵੀ ਮੰਗਾਂ ਹੋਣਗੀਆਂ ਜੋ ਲਿਖਤੀ ਲੈ ਕੇ ਆਵਾਂਗੇ ਉਹਦਾ ਭਰੋਸੇ ਤੇ ਨਹੀਂ ਆਵਾਂਗੇ ਮੰਗਾ ਸਾਡੀਆਂ ਦੀ ਜੋ ਇੱਕ ਤੇ ਜਿਹੜੇ ਕਾਲੇ ਕਾਨੂੰਨ ਤਿੰਨ ਪਹਿਲਾਂ ਰੱਦ ਹੋ ਚੁੱਕੇ ਆ ਇਹ ਸਰਕਾਰਾਂ ਹਨ ਨੇ ਬਾਨੇ ਫਿਰ ਉਹ ਕਾਨੂੰਨ ਜੜੀਆ ਕਿਸੇ ਨਾ ਕਿਸੇ ਬਾਨੇ ਲਾਗੂ ਕਰੀ ਜਾਂਦੀਆਂ ਨੇ ਦੂਜਾ ਜੋ ਆਪਣਾ ਐਮਐਸਵੀ ਗਰੰਟੀ ਕਾਨੂੰਨ ਜੋ ਇਹਨਾਂ ਨੇ ਉਹਨੂੰ ਕਿਹਾ ਸੀਗਾ ਵੀ ਅਸੀਂ ਉਹ ਕਮੇਟੀ ਬਿਠਾ ਦੇਣੇ ਆ ਤੇ ਇਹਦਾ ਵੀ ਤੁਹਾਨੂੰ ਥੋੜੇ ਦਿਨਾਂ ਤੱਕ ਅਸੀਂ ਸਾਰਾ ਨਟਾਰਾ ਜਿਹੜਾ ਦੇ ਦੇਾਂਗੇ ਪਰ ਸਰਕਾਰ ਨੇ ਸਾਨੂੰ ਛਲਕੇ ਉੱਥੋਂ ਠਾ ਦਿੱਤਾ ਤੇ ਜਿਹੜੀਆਂ ਸਾਡੀਆਂ ਮੰਗਾਂ ਰਹਿ ਗਈਆਂ ਨੇ ਉਹ ਮੰਗਾਂ ਸਾਡੀਆਂ ਸਰਕਾਰ ਹੱਲੇ ਪੂਰੀਆਂ ਨਹੀਂ ਕਰ ਰਹੀ ਜੋ 26 ਜਨਵਰੀ ਨੂੰ ਸਾਡੇ ਨੌਜਵਾਨਾਂ ਦੇ ਉੱਤੇ ਲਾਲ ਕਿਲੇ ਦੇ जान करके ਜਿਹੜੇ ਪਰਚੇ ਨਾ ਸਰਕਾਰਾਂ ਨੇ ਕੀਤੇ ਨੇ ਝੂਠੇ ਪਰਚੇ ਕੀਤੇ ਨੇ ਉਹ ਹਾਲੇ ਤੱਕ ਇਹਨਾਂ ਨੇ ਉਹਨੂੰ ਕਿਹਾ ਸੀ ਅਸੀਂ ਪਰਚੇ ਰੱਦ ਕਰ ਦੇਵਾਂਗੇ ਪਰ ਹਾਲੇ ਤੱਕ ਪਰਚੇ ਰੱਦ ਨਹੀਂ ਕੀਤੇ ਤੇ ਨੌਜਵਾਨਾਂ ਨੂੰ ਅਜੇ ਵੀ ਏਟਮਕਾਉਂਦੇ ਨੇ ਵੀ ਅਸੀਂ ਤੁਹਾਨੂੰ ਗ੍ਰਿਫਤਾਰ ਕਰਾਂਗੇ ਵੀ ਹਰਿਆਣਾ ਸਰਕਾਰ ਨੇ ਬੜੇ ਪ੍ਰਬੰਧ ਕੀਤਾ ਕਰ ਰਿਹਾ ਜੀ ਵੇਖੋ ਜੀ ਸਰਕਾਰਾਂ ਸਰਕਾਰਾਂ ਸਾਰਾ ਕੁਝ ਕਰਦੀਆਂ ਜੀ ਹੱਥ ਕੰਡੇ ਅਪਣਾਉਂਦੀਆਂ ਨੇ ਪਰ ਜੇ ਸਰਕਾਰਾਂ ਤੋਂ ਆਪਾਂ ਪੰਜਾਬੀ ਲੋਕ ਡਰ ਗਏ ਕਿਸਾਨ ਲੋਕ ਦਾ ਮਜ਼ਦੂਰ ਡਰ ਗਏ ਤੇ ਫਿਰ ਤੇ ਘਰ ਵਿੱਚ ਬਹਿ ਕੇ ਔਖਾ ਹੋ ਜੂਗਾ ਇਹ ਸਰਕਾਰ ਤੇ ਕਿਸੇ ਨੂੰ ਰੋਟੀ ਵੀ ਨਹੀਂ ਖਾਣ ਦਊਗੀ ਤੇ ਇਸ ਵਾਸਤੇ ਜਿੰਨੇ ਮਰਜ਼ੀ ਤਗੜੇ ਪ੍ਰਬੰਧ ਸਰਕਾਰ ਕਰ ਲਵੇ ਤੇ ਅਸੀਂ ਅਮਰੀਕੀ ਵੱਡੇ ਪ੍ਰਬੰਧ ਲੈ ਕੇ ਚੱਲੇ ਆ ਅੱਗੇ ਤੇ ਅਸੀਂ ਉਹਨਾ ਆਪ ਮਾਰੇ ਚੱਲੇ ਗਏ ਸੀ ਪਰ ਸਾਡੇ ਕੋਲ ਵੀ ਅਰਕੀ ਪ੍ਰਬੰਧ ਬਹੁਤ ਵੱਡੇ ਨੇ 4x4 ਟਰੈਕਟਰ ਨੇ ਸਾਡੇ ਕੋਲ ਜਿੰਨਾਂ ਦੇ ਗਾੜੀ ਜੀਸੀਬੀ ਮਸ਼ੀਨਾਂ ਵਾਲੇ ਕਿਰਾਏ ਲਗਾ ਦਿੱਤੇ ਗਏ ਨੇ ਨਾਲ ਜੀਸੀਬੀ ਮਸ਼ੀਨਾਂ ਸਾਡੀਆਂ ਤਿਆਰ ਨੇ ਜਿੰਨੇ ਵੀ ਬੈਰੀਕੇਟਿੰਗ ਹੋਗੇ ਪੁੱਟ-ਪੁੱਟ ਕੇ ਲਾਂਬੇ ਸੁੱਟਾਂਗੇ ਤੇ ਦਿੱਲੀ ਪਹੁੰਚਾਂਗੇ ਕਿੱਧਰੇ ਹਨ ਤੇ ਤੇਲ ਜਿਹੜਾ ਬੰਦ ਕਰਤਾ ਸਾਰਾ ਤੇਲ ਦਾ ਪ੍ਰਬੰਧ ਅਸੀਂ ਪਹਿਲਾਂ ਕਰ ਲਿਆ ਜੀ ਸਾਨੂੰ ਪਤਾ ਵੀ ਇਹ ਸਰਕਾਰਾਂ ਛਲ ਕਰਨਗੀਆਂ ਅਸੀਂ ਤੇਲ ਆਪਣੇ ਦੋ ਦੋ ਚਾਰ ਚਾਰ ਡਰਮ ਜਿਹੜੇ ਭਰਾ ਕੇ ਰੱਖ ਲਏ ਆ ਤੇ ਪੂਰਾ ਪ੍ਰਬੰਧ ਹੋਜੀ ਤੇਲ ਦਾ ਸਾਨੂੰ ਕੋਈ ਖਤਰਾ ਨਹੀਂ ਭਾਵੇਂ ਜਦੋਂ ਬੰਦ ਕਰ ਦੇਣ ਸਾਨੂੰ ਕੋਈ ਖਤਰਾ ਨਹੀਂ ਅਸੀਂ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ ਵੀ ਕੋਈ ਵੀ ਬੰਦਾ ਜਿਹੜਾ ਨਾ ਕੋਈ ਵੀ ਜੀ ਆ ਇਸ ਸੇਵਾ ਤੋਂ ਵਾਂਝਾ ਨਾ ਰਹਿ ਜਾਵੇ ਇਸ ਸੇਵਾ ਦੇ ਵਿੱਚ ਹਿੱਸਾ ਪਾਵਣ ਜਿੱਦਾਂ ਅੱਗੇ ਜਿਹੜੇ ਕਈ ਰਹਿ ਗਏ ਸੀ ਜਿਹਨੂੰ ਮੋਰਚਾ ਜਿੱਤਿਆ ਗਿਆ ਉਹ ਕਹਿੰਦੇ ਸੀ ਅਸੀਂ ਵੀ ਜੰਦੇ ਤਾਂ ਸਾਡਾ ਵੀ ਕੋਈ ਨਾਂ ਹੁੰਦਾ ਅਸੀਂ ਕਿੰਨੇ ਵੀ ਜਿਹੜਾ ਕੋਈ ਅੱਗੇ ਰਹਿ ਗਿਆ ਸੀ ਐਰਕੀ ਨਾ ਰਵੇ ਸਾਰੀ ਸੰਗਠਨ ਨੂੰ ਅਪੀਲ ਹੈ ਪੰਜਾਬੀਆਂ ਨੂੰ ਸਾਰੇ ਭਾਰਤ ਵਾਸੀਆਂ ਨੂੰ ਅਪੀਲ ਹੈ ਵੀ ਵੱਧ ਚੜ ਕੇ ਇਹ ਸੰਘਰਸ਼ ਵਿੱਚ ਹਿੱਸਾ ਲੈਣ ਤੇ ਇਹ ਸੰਘਰਸ਼ ਜਿਹੜਾ ਸੌਖਾ ਜਿੱਤਿਆ ਜਾਵੇ ਤੇ ਸਰਕਾਰਾਂ ਨੂੰ ਮੂੰਹ ਦਿਖਾਣੀ ਪਵੇ ਮੇਰਾ ਨਾਂ ਜੀ ਗੁਰਵੈਲ ਸਿੰਘ ਪਿੰਡ ਧੌਲਕਲਾਂ ਤੋਂ ਜੋ ਰਾਣਧੀ ਦਾ ਮੈਂ ਸੀਨੀਅਰ ਮੀਤ ਪ੍ਰਧਾਨ ਬੋਲਦਾ ਜੀ ਅਸੀਂ ਉਸ ਦੇ ਵਿੱਚ ਪੂਰੇ ਪ੍ਰਬੰਧ ਕੀਤੇ ਆ ਜ਼ੋਨਾਂ ਵਾਈਜ਼ ਸਾਡੀਆਂ ਹਜ਼ਾਰਾਂ ਦੇ ਹਿਸਾਬ ਦੇ ਨਾਲ 1 ਜੂਨ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਸਾਡੀਆਂ ਟਰੈਕਟਰਾਂ ਵਾਲੀਆਂ ਪਹੁੰਚਣਗੀਆਂ ਤੇ ਲੱਖਾਂ ਦੀ ਤੰਦਾਜ ਜਿਹੜੀ ਆ ਉਥੇ ਸੰਗਤ ਜਿਹੜੀ ਆ ਉਹ ਪਹੁੰਚੇਗੀ ਅਸੀਂ ਜੀ ਸਿਲੰਡਰ ਚੁੱਲਾ ਬਾਲਣ ਤੇ ਚਗਲਾ ਵੇਰਨਾ ਮਲ ਰਾਸ਼ਨ ਪਾਣੀ ਜੋ ਵੀ ਸਾਨੂੰ ਉਥੇ ਲੋੜ ਐ ਸੀ ਉਹ ਸਭ ਕੁਝ ਨਾਲ ਲੈ ਕੇ ਜਾ ਰਹੇ ਹਾਂ ਜੀ ਲੱਗਦਾ ਵੀ ਸਰਕਾਰ ਇਸ ਵਾਰ ਤੁਹਾਡੀ ਮੇਰੀ ਮੰਗਾਂ ਨੂੰ ਰਹਿ ਗਏ ਨੂੰ ਮੰਨ ਲੇਗੀ ਅੱਜ ਜੀ ਅਸੀਂ ਮੰਗਾਂ ਜਿਹੜੀਆਂ ਮੰਗਾਂ ਸਾਡੀਆਂ ਰਹਿ ਗਏ ਸੀ ਉਹ ਮਨਵਾ ਕੇ ਆਵਾਂਗੇ ਜਿੰਨਾ ਚਿਰ ਇਹ ਸਾਡੀਆਂ ਮੰਗਾਂ ਨਹੀਂ ਮੰਨਦੇ ਐਰ ਕੀ ਅਸੀਂ ਤਰਨਾ ਨਹੀਂ ਚੁੱਕਾਂਗੇ ਸਰਕਾਰ ਨੇ ਜਿਹੜਾ ਹਰਿਆਣੇ ਸਰਕਾਰ ਉਹਨਾਂ ਨੇ ਤੇ ਤਲਵੰਦ ਦੇ ਤੇਲਪੋਣ ਤੋਂ ਮਨਾ ਕਰ ਦਿੱਤਾ ਕਿ ਲੱਗਦਾ ਪੰਜਾਬ ਦੇ ਵਿੱਚ ਤੇਲ ਲੈ ਕੇ ਜਾਉਂਗਾ ਹਰਿਆਣਾ ਹਾਂਜੀ ਬਿਲਕੁਲ ਜੇ ਉਹਨਾਂ ਨੇ ਹਰਿਆਣੇ ਵਾਲਿਆਂ ਨੂੰ ਤੇਲ ਤੋਂ ਮਨਾ ਕਰ ਦਿੱਤਾ ਵੀ ਉਹਨਾਂ ਨੂੰ ਤੇਲ ਨਹੀਂ ਪਾ ਕੇ ਦਿੱਤਾ ਜਾਵੇਗਾ ਪਰ ਅਸੀਂ ਪੰਜਾਬ ਵਾਲੇ ਅਸੀਂ ਉਹਨਾਂ ਦੇ ਟ੍ਰੈਕਟਰਾਂ 'ਚ ਤੇਲ ਪਾਵਾਂਗੇ ਅਸੀਂ ਤੇਲ ਨਾਲ ਲੈ ਕੇ ਜਾ ਰਹੇ ਹਾਂ 2 250 3 300 ਲੀਟਰ ਨਾਲ ਤੇਲ ਲੈ ਕੇ ਜਾ ਰਹੇ ਹਾਂ ਟਰਾਲੀਆਂ ਦੇ ਵਿੱਚ ਕਿੰਨੇ ਕੇ ਡਰਾਈਵਰ ਤੁਹਾਡੇ ਇੱਥੇ ਏਰੀਆ ਦੇ ਜਾ ਰਹੇ ਨੇ ਕਿੰਨੇ ਕੇ ਲੋਕ ਜਾ ਰਹੇ ਸਾਡੇ ਜੋਂ ਰਾਮਦੀਰ ਦੇ ਵਿੱਚੋਂ ਸਾਡੀ ਹਜ਼ਾਰ ਟਰਾਲੀ ਮੇਰੀ ਵੀ ਸਰਕਾਰ ਦੇ ਨਾਲ ਸੰਪਰਕ ਹੋਇਆ ਸੀ ਹਾਂਜੀ ਮੀਟਿੰਗ ਹੋਈ ਸੀ ਡੱਲੇਵਾਲ ਸਾਹਿਬ ਤੇ ਪੰਦੇਰ ਸਾਹਿਬ ਨਾਲ ਨਾ ਮੀਟਿੰਗ ਹੋਈ ਸੀ ਪਰ ਉਸ ਦਾ ਕੋਈ ਛਿੱਟਾ ਨਹੀਂ ਨਿਕਲਿਆ ਜੀ ਥੋੜੀ ਜੱਥੇ ਬੰਦੀਆਂ ਨਾਲ ਤਾਂਜੀ ਹਾਂਜੀ 18 ਜੱਥੇ ਬੰਦੀਆਂ ਨਾਲ ਨੇ ਤੇ ਟੋਟਲ ਜਿਹੜੀਆਂ ਬਾਅਦ ਦੇ ਸਟੇਜਾਂ ਦੇ ਟੋਟਲ ਸਾਡੀਆਂ 76 ਜੱਥੇ ਬੰਦੀਆਂ ਨੇ ਜਿਹੜੀਆਂ ਸਾਥੇ ਦਿੱਲੀ ਨੂੰ ਪੂਜ ਕਰ ਰਹੀਆਂ ਜੀ